ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਤੰਦਰੁਸਤ ਹੋਵੋਗੇ, ਰਾਜੀ ਖੁਸ਼ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਡੇਅਰੀ ਫਾਰਮਿੰਗ ਦੇ ਬਾਰੇ ਗੱਲ ਕਰਾਂਗੇ। ਜ਼ਿਆਦਾਤਰ ਕਿਸਾਨ ਖੇਤੀ ਧੰਦੇ ਦੇ ਨਾਲ ਡੇਅਰੀ ਫਾਰਮ ਦਾ ਧੰਦਾ ਕਰਦੇ ਨੇ। ਉਹ ਦੁੱਧ ਵੇਚਣ ਦੇ ਵਾਸਤੇ ਮੱਝਾਂ ਰੱਖਦੇ ਨੇ ਜਾਂ ਫਿਰ ਗਾਵਾਂ ਰੱਖਦੇ ਨੇ। ਜਿਹੜੇ ਕਿਸਾਨ ਵਧੀਆ ਤਰੀਕੇ ਦੇ ਨਾਲ ਡੇਅਰੀ ਫਾਰਮਿੰਗ ਕਰਦੇ ਨੇ, ਉਹ ਆਪਣੀ ਬਰੀਡ ਆਪ ਤਿਆਰ ਕਰਦੇ ਨੇ, ਕਟਰੂ ਜਾਂ ਵਛਰੂ ਜਿਹੜਾ ਖੁਦ ਪਾਲਦੇ ਨੇ, ਸਭ ਤੋਂ ਵਧੀਆ ਤਰੀਕਾ ਹੈ। ਪਰ ਬਹੁਤ ਸਾਰੇ ਕਿਸਾਨ ਇਹੋ ਜਿਹੇ ਵੀ ਨੇ ਜਿਹੜੇ ਮੱਝਾਂ ਜਾਂ ਗਾਵਾਂ ਆਮ ਘਰਾਂ 'ਚੋਂ ਖਰੀਦਦੇ ਨੇ ਜਾਂ ਫਿਰ ਵਪਾਰੀਆਂ ਕੋਲੋਂ ਮੱਝ ਖਰੀਦ ਕੇ ਲਿਆਉਂਦੇ ਨੇ। ਜਦੋਂ ਆਪਾਂ ਮੱਝ ਵਪਾਰੀ ਕੋਲੋਂ ਖਰੀਦ ਕੇ ਲੈ ਕੇ ਆਉਂਦੇ ਹਾਂ ਤਾਂ ਉਹ ਆਪਾਂ ਨੂੰ 15-16 ਲੀਟਰ ਜਿਹੜਾ ਦੁੱਧ ਚੋ ਕੇ ਦਿਖਾ ਦਿੰਦੇ ਨੇ, ਅਤੇ ਆਪਾਂ ਜਦ ਘਰ ਲੈ ਕੇ ਆਉਂਦੇ ਹਾਂ ਤਾਂ ਉਹੀ ਪਸ਼ੂ ਆਪਣੇ ਕੋਲ ਆ ਕੇ 8-9 ਲੀਟਰ ਤੋਂ ਨਹੀਂ ਵੱਧਦਾ। ਇਸ ਦਾ ਕੀ ਕਾਰਨ ਹੁੰਦਾ? ਪਸ਼ੂ ਨੂੰ ਕਿਸ ਤਰ੍ਹਾਂ ਦੀ ਉਹ ਖਾਦ ਖੁਰਾਕ ਪਾਉਂਦੇ ਨੇ ਕਿ ਉਹ 15-16 ਲੀਟਰ ਦੁੱਧ ਲੈਂਦੇ ਨੇ ਅਤੇ ਆਪਣੇ ਕੋਲ 8-9 ਲੀਟਰ ਤੋਂ ਨਹੀਂ ਵੱਧਦਾ? ਇਹ ਉਰੇ ਬੇਨਤੀ ਕਰਦੇ ਹਾਂ, ਸਾਰੇ ਵਪਾਰੀ ਇੱਕੋ ਤਰ੍ਹਾਂ ਦੇ ਨਹੀਂ ਹੁੰਦੇ। ਬਹੁਤ ਬੰਦੇ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਸਾਫ਼ ਸੁਥਰਾ ਕੰਮ ਕਰਦੇ ਨੇ, ਵਧੀਆ ਕੰਮ ਕਰਦੇ ਨੇ, ਪਰ ਵਿੱਚ ਲਾਲਚੀ ਕਿਸਮ ਦੇ ਬੰਦੇ ਵੀ ਹੁੰਦੇ ਨੇ ਜਿਹੜੇ ਮੌਕਾ ਦੇਖਦੇ ਠੱਗੀ ਮਾਰ ਦਿੰਦੇ ਨੇ। ਚਲੋ ਇਹ ਗੱਲ ਤਾਂ ਅਲੱਗ ਗੱਲ ਹੈ, ਆਪਾਂ ਮੁੱਦੇ 'ਤੇ ਆਉਂਦੇ ਹਾਂ। 15-16 ਲੀਟਰ ਚੋ ਕੇ ਲਿਆਂਦੀ ਮੱਝ 8-9 ਲੀਟਰ ਤੋਂ ਕਿਉਂ ਨਹੀਂ ਵੱਧਦੀ, ਇਸ ਦਾ ਕੀ ਕਾਰਨ ਹੁੰਦਾ? ਸਭ ਤੋਂ ਪਹਿਲਾਂ ਉਹਨਾਂ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ, ਵੀਡੀਓ ਤੁਹਾਡੇ ਤੱਕ ਲਗਾਤਾਰ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਦੇ ਨਾਲ ਸ਼ੇਅਰ ਹੋ ਸਕੇ। ਹੁਣ ਆਪਾਂ ਗੱਲ ਕਰੀਏ ਵੀ ਫਰਕ ਕਿੱਥੇ ਪੈਂਦਾ, ਆਪਣੇ ਕੋਲੇ ਦੁੱਧ ਪਸ਼ੂ ਪੂਰਾ ਕਿਉਂ ਨਹੀਂ ਦਿੰਦਾ? ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਵਪਾਰੀ ਦਾ ਜਿਹੜਾ ਰੱਖ ਰਖਾਵ ਹੈ ਜਿਹੜਾ ਜ਼ਰੂਰ ਆਪਣੇ ਨਾਲੋਂ ਵਧੀਆ ਹੁੰਦਾ, ਕਿਉਂਕਿ ਉਹਦਾ ਕਿੱਤਾ ਪ੍ਰੋਫੈਸ਼ਨ ਹੈ, ਇਹਦੇ ਵਿੱਚ ਉਹ ਆਪਣੇ ਨਾਲੋਂ ਜ਼ਿਆਦਾ ਮਾਹਰ ਹੈ। ਪਸ਼ੂਆਂ ਦੀ ਆਪਣੇ ਨਾਲੋਂ ਵਧੀਆ ਤਰੀਕੇ ਦੇ ਨਾਲ ਸਾਂਭ ਸੰਭਾਲ ਕਰਨ ਦਾ ਉਹਦੇ ਕੋਲ ਤਜਰਬਾ, ਉਹਦਾ ਜਿਹੜਾ ਸਾਰਾ ਧਿਆਨ ਪਸ਼ੂ ਉੱਪਰ ਹੁੰਦਾ, ਕਿਉਂਕਿ ਉਹਨੇ ਵੱਧ ਤੋਂ ਵੱਧ ਦੁੱਧ ਲੈਣਾ, ਇਸ ਲਈ ਉਹ ਲਗਾਤਾਰ ਪਸ਼ੂ ਵੱਲ ਧਿਆਨ ਦਿੰਦਾ। ਆਪਾਂ ਘਰ ਵਿੱਚ ਲਿਆ ਕੇ ਕਈ ਵਾਰੀ ਉਨਾ ਧਿਆਨ ਨਹੀਂ ਦੇ ਸਕਦੇ, ਕਿਉਂਕਿ ਪਸ਼ੂ ਹੱਥ ਫੇਰੀ ਦਾ ਬਹੁਤ ਅਸਰ ਮੰਨਦਾ, ਦੁੱਧ ਜ਼ਿਆਦਾ ਕੱਢਦਾ। ਹੋ ਸਕਦਾ ਹੈ ਉਹਦੀ ਖੁਰਾਕ ਦਾ ਵੀ, ਆਪਣੀ ਖੁਰਾਕ ਦਾ ਵੀ ਫਰਕ ਹੋ ਸਕਦਾ।
ਨੰਬਰ 2, ਵਪਾਰੀ ਜਿਹੜੇ ਲੋਕ ਨੇ ਆਮ ਕਰਕੇ ਤਾਜ਼ੇ ਸੂਏ ਪਸ਼ੂ ਨੂੰ ਚੀਨੀ ਵਾਲੇ ਕਾੜ੍ਹੇ ਦੇ ਵਿੱਚ ਉਹਦਾ ਪਸ਼ੂ ਦਾ ਆਪਣਾ ਦੁੱਧ ਹੀ ਮਿਲਾ ਕੇ ਪਿਲਾ ਦਿੰਦੇ ਨੇ ਅਤੇ ਕਈ ਡੰਗ ਇਸ ਤਰ੍ਹਾਂ ਕਰਦੇ ਨੇ, ਇਹਦੇ ਨਾਲ ਦੁੱਧ ਵਿੱਚ ਬਹੁਤ ਜ਼ਿਆਦਾ ਫਰਕ ਪੈਂਦਾ, ਦੁੱਧ ਵੱਧਦਾ। ਕਦੇ ਕਰਕੇ ਦੇਖ ਲਿਓ ਤਜਰਬਾ, ਤੁਹਾਨੂੰ ਪਤਾ ਲੱਗ ਜੂਗਾ। ਆਮ ਕਰਕੇ ਪਸ਼ੂ ਹੈ ਨਾ ਜਿਹੜਾ, ਆਪਦਾ ਦੁੱਧ ਛੇਤੀ ਪੀਂਦੇ ਨਹੀਂ, ਪਰ ਜੇਕਰ ਥੋੜ੍ਹਾ ਥੋੜ੍ਹਾ ਕਰਕੇ ਚੀਨੀ ਵਾਲੇ ਕਾੜ੍ਹੇ ਦੇ ਨਾਲ ਪਸ਼ੂ ਨੂੰ ਦੁੱਧ ਦਿੰਦੇ ਹਾਂ ਤਾਂ ਉਹ ਪੀਣ ਲੱਗ ਜਾਂਦਾ। ਇਸ ਤਰ੍ਹਾਂ ਵਪਾਰੀ ਆਮ ਕਰਕੇ ਕਰਦੇ ਨੇ। ਇਹਦੇ ਨਾਲ ਕੀ ਹੈ, ਪਸ਼ੂ ਆਪਣੀ ਦੁੱਧ ਦੀ ਪੂਰੀ ਪੀਕ 'ਤੇ ਆ ਜਾਂਦਾ, ਵੱਧ ਤੋਂ ਵੱਧ ਦੁੱਧ ਕੱਢਣ ਲੱਗ ਜਾਂਦਾ। ਇਹਨਾਂ ਗੱਲਾਂ ਤੋਂ ਇਲਾਵਾ ਵਪਾਰੀ ਇੱਕ ਹੋਰ ਕੰਮ ਕਰਦੇ ਨੇ, ਉਹ ਜਿਹੜੀ ਮੱਝ ਦੀ ਚਵਾਈ ਸੁਬਾਹ ਜਿਹੜੀ ਸਵੇਰੇ 2-2:30 ਵਜੇ ਹੀ ਕਰ ਦਿੰਦੇ ਨੇ, ਜਿਸ ਨਾਲ ਸ਼ਾਮ ਤੱਕ ਪਸ਼ੂ ਥੱਲੇ ਡੇਢ ਡੰਗ ਦਾ ਦੁੱਧ ਹੋ ਜਾਂਦਾ। ਤਾਂ ਫਿਰ ਆਪਾਂ ਨੂੰ ਪਤਾ ਹੀ ਚੱਲ ਜਾਂਦਾ ਵੀ 8-9 ਲੀਟਰ ਦੁੱਧ ਜਿਹੜਾ ਉਹ ਹੋ ਜਾਂਦਾ। ਦੂਜੇ ਡੰਗ ਆਪਾਂ ਜਦੋਂ ਫੇਰ ਚੋਂਦੇ ਹਾਂ, 5-6 ਲੀਟਰ ਦੁੱਧ ਜਿਹੜਾ ਪਸ਼ੂ ਫੇਰ ਦੇ ਦਿੰਦਾ, ਕਿਉਂਕਿ ਆਪਾਂ ਆਮ ਕਰਕੇ ਜਦੋਂ ਦਿਨ ਦੇ ਵਿੱਚ ਪਸ਼ੂ ਦੇਖਦੇ ਹਾਂ, ਚੈੱਕ ਕਰਦੇ ਹਾਂ, ਤਾਂ ਉਹਦੀ ਚੁਆਈ ਸ਼ਾਮ ਨੂੰ ਹੀ ਕਰਦੇ ਹਾਂ, ਕਿਉਂਕਿ ਸੁਬਾਹ ਸਾਝਰੇ ਤਾਂ ਆਪਾਂ ਜੇ ਆਪਣਾ ਸੌਦਾ ਕੀਤਾ ਹੋਵੇ ਫੇਰ ਹੀ ਕਰਦੇ ਹਾਂ। ਜਦੋਂ ਆਪਾਂ ਪਸ਼ੂ ਦੇਖਦੇ ਹਾਂ, ਬਾਜ਼ਾਰ 'ਚ ਜਾਂਦੇ ਹਾਂ ਦੇਖਣ ਜਾਂ ਘਰਾਂ ਦੇ ਵਿੱਚ ਜਾਂਦੇ ਹਾਂ, ਜੇ ਆਪਾਂ 12-1 ਵਜੇ, 1:30 ਵਜੇ ਜਾਂਦੇ ਹਾਂ, ਆਪਾਂ ਨੂੰ ਪਸ਼ੂ ਚੰਗਾ ਲੱਗਦਾ ਤਾਂ ਸ਼ਾਮ ਦੀ ਚੁਆਈ ਆਪਾਂ ਕਰਦੇ ਹਾਂ। ਪਹਿਲੀ ਵਾਰੀ ਸ਼ਾਮ ਦਾ ਹੀ ਆਪਾਂ ਦੇਖਦੇ ਹਾਂ, ਕਿਉਂਕਿ ਉਹ ਸੁਬਾਹ ਸਾਝਰੇ ਚੋਇਆ ਹੋਇਆ, ਸ਼ਾਮ ਤੱਕ ਆਪਾਂ ਨੂੰ ਪਤਾ ਵੀ ਫਿਰ ਉਹ ਡੇਢ ਡੰਗ ਦਾ ਜਿਹੜਾ ਦੁੱਧ ਬਣ ਜਾਂਦਾ। ਉਹ ਆਪਾਂ ਜਦੋਂ ਹੁਣ ਹਿਸਾਬ ਲਾ ਲੈਂਦੇ ਹਾਂ, 15-16 ਲੀਟਰ ਦੁੱਧ ਬਣ ਜਾਂਦਾ। ਅਸਲ ਵਿੱਚ ਇਹ ਸਹੀ ਅੰਦਾਜ਼ਾ ਨਹੀਂ ਹੈਗਾ। ਜੇ ਸਹੀ ਅੰਦਾਜ਼ਾ ਲਗਾਉਣਾ ਹੈ ਤਾਂ ਫਿਰ ਆਪਾਂ ਨੂੰ ਤੀਜੇ ਡੰਗ ਵਾਲਾ ਦੁੱਧ ਚੋ ਕੇ ਸਹੀ ਅੰਦਾਜ਼ਾ ਲਗਾਇਆ ਜਾ ਸਕਦਾ। ਜੇਕਰ ਤੀਜੇ ਡੰਗ 5 ਲੀਟਰ ਦੁੱਧ ਦਿੱਤਾ ਤਾਂ ਫਿਰ ਉਹਨੂੰ ਆਪਾਂ 10 ਲੀਟਰ ਮੰਨ ਸਕਦੇ ਹਾਂ। ਜਾਂ ਫਿਰ ਇਹ ਆ ਵੀ ਪਹਿਲਾਂ ਜਿਹੜਾ ਸ਼ਾਮ ਨੂੰ ਆਪਾਂ ਚੋਇਆ ਉਹਨੂੰ ਗਿਣੋ ਨਾ, ਸੁਬਾਹ ਸਾਝਰੇ ਜਾ ਕੇ ਆਪਾਂ ਦੂਜੇ ਡੰਗ ਦਾ ਵੀ ਜੇ ਚੋ ਲਈਏ, ਉਹ ਵੀ ਜੇ ਆਪਣੇ ਕੋਲੇ 5 ਲੀਟਰ ਆ ਤਾਂ ਉਹਨੂੰ 10 ਮੰਨ ਲੈਂਦੇ ਹਾਂ। ਦੋਏ ਡੰਗਾਂ ਨੂੰ ਇਕੱਠੇ ਕਰਕੇ ਨਹੀਂ ਮਿਲਾ ਸਕਦੇ ਆਪਾਂ। ਪਹਿਲੇ ਡੰਗ ਵਾਲਾ ਤਾਂ ਸਾਡੀ ਤੇ ਦੂਸਰੇ ਡੰਗ ਨੂੰ ਉਹਦਾ ਅੰਦਾਜ਼ਾ ਲਾਓ। ਜੇ ਆਪਾਂ ਸ਼ਾਮ ਨੂੰ 6 ਵਜੇ ਚੋਇਆ ਤਾਂ ਸੁਬਾਹ 6 ਵਜੇ ਚੋਵਾਂਗੇ ਆਪਾਂ, ਫਿਰ ਅੰਦਾਜ਼ਾ ਲੱਗੂਗਾ ਉਹਦਾ ਸਹੀ। ਇਸ ਕਰਕੇ ਇਹ ਆਪਾਂ ਕਾਫੀ ਜਿਹੜਾ ਧਿਆਨ ਦੇਣ ਵਾਲੀ ਗੱਲ ਆ। ਅਤੇ ਦੂਜੀ ਗੱਲ ਇਹ ਆ ਵੀ ਨਸਲ ਦੇ ਬਾਰੇ ਆਪਾਂ ਨੂੰ ਖੁਦ ਨੂੰ ਵੀ ਪਤਾ ਹੋਣਾ ਚਾਹੀਦਾ। ਚੰਗੀ ਨਸਲ ਦਾ ਪਸ਼ੂ ਦੁੱਧ ਦਿੰਦਾ, ਉਹਦਾ ਅੰਦਾਜ਼ਾ ਆਪਾਂ ਲਗਾ ਸਕਦੇ ਹਾਂ। ਜੇ ਆਪਾਂ ਨੂੰ ਪਸ਼ੂਆਂ ਦੀ ਨਸਲ ਦੇ ਬਾਰੇ ਸਮਝ ਹੈਗੀ ਆ ਤਾਂ ਆਪਾਂ ਜ਼ਰੂਰ ਅੰਦਾਜ਼ਾ ਲਗਾ ਲੈਂਦੇ ਹਾਂ। ਮੋਟੀ ਚਮੜੀ ਵਾਲਾ ਜਿਹੜਾ ਪਸ਼ੂ ਆਪਾਂ ਨੂੰ ਪਤਾ ਵੀ ਵਧੀਆ ਦੁੱਧ ਨਹੀਂ ਦੇ ਸਕਦਾ, ਜਿੰਨਾ ਮਰਜ਼ੀ ਤਕੜਾ ਦੇਖਣ ਨੂੰ ਹੋਵੇ, ਮੋਟੀ ਚਮੜੀ ਹੋਵੇ, ਉਹਦਾ ਜਿਹੜਾ ਦੁੱਧ ਨਹੀਂ ਉਹ ਪੂਰਾ ਦਿੰਦਾ। ਪਤਲੀ ਚਮੜੀ ਵਾਲਾ, ਬਰੀਕ ਚਮੜੀ ਵਾਲਾ ਜਿਹੜਾ ਪਸ਼ੂ ਹੈ ਅਤੇ ਉਹਦਾ ਚੱਡਾ ਜਿਹੜਾ ਸੂਹ ਤੋਂ ਅੱਗੇ ਤੁੰਨ ਤੱਕ ਵਧਿਆ ਹੋਵੇ ਅਤੇ ਮੋਟੀ ਪੂੰਛ ਵਾਲਾ ਪਸ਼ੂ ਇਹ ਨਾ ਹੋਵੇ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਧਿਆਨ ਦੇ ਵਿੱਚ ਜੇ ਰੱਖਦੇ ਹਾਂ ਤਾਂ ਤਕਰੀਬਨ ਨਸਲ ਦੇ ਬਾਰੇ ਆਪਾਂ ਨੂੰ ਅੰਦਾਜ਼ਾ ਜਿਹਾ ਹੋ ਜਾਂਦਾ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਆਪਾਂ ਰੱਖਾਂਗੇ ਫਿਰ ਭਾਵੇਂ ਆਪਾਂ ਵਪਾਰੀ ਤੋਂ ਖਰੀਦਦੇ ਹਾਂ ਮੱਝ, ਭਾਵੇਂ ਕਿਸੇ ਅਣਜਾਣ ਬੰਦੇ ਤੋਂ, ਤਾਂ ਆਪਾਂ ਨੂੰ ਇਹ ਅੰਦਾਜ਼ਾ ਹੋਣਾ ਚਾਹੀਦਾ। ਅਤੇ ਇਹ ਜ਼ਰੂਰ ਆ ਵੀ ਜੇ ਆਪਾਂ ਤਿੰਨ ਟਾਈਮ ਨਹੀਂ ਤਾਂ ਦੋ ਟਾਈਮ ਜ਼ਰੂਰ ਪਸ਼ੂ ਨੂੰ ਚੋ ਕੇ ਖਰੀਦਣਾ, ਦੂਜੇ ਡੰਗ ਦਾ ਦੁੱਧ ਆਪਾਂ ਅੰਦਾਜ਼ਾ ਲਾਓ, ਉਹਦੇ ਤੋਂ ਆਪਾਂ ਨੂੰ ਸਹੀ ਅੰਦਾਜ਼ਾ ਜਿਹੜਾ ਲੱਗ ਸਕਦਾ। ਅਤੇ ਹੋਰ ਕੋਈ ਇਸ ਤਰ੍ਹਾਂ ਦੀ ਵੱਡੀ ਗੱਲ ਨਹੀਂ ਹੈਗੀ। ਖੁਰਾਕ ਹੈਗੀ ਆ ਜਿਹੜੀ ਖੁਰਾਕ ਆਪਾਂ ਨੂੰ ਪਤਾ ਵੀ ਖੁਰਾਕ ਜੇ ਆਪਾਂ ਵਧੀਆ ਤੋਂ ਵਧੀਆ ਖੁਰਾਕ ਪਾਉਂਦੇ ਹਾਂ ਤਾਂ ਪਸ਼ੂ ਆਪਣੇ ਕੋਲੇ ਦੁੱਧ ਦਊਗਾ। ਅਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।